ਨਹੀਂ ਹੈ। ਇਹ ਖੇਡ ਦਾ ਕੋਈ ਮਹੱਤਵ ਆ। ਇਹ ਖੇਡ ਕੋਈ ਆਏ ਨਹੀਂ ਵੀ ਆਪਾਂ ਖੇਡੇ, ਦੇਖੇ, ਦੋ ਮਿੰਟ ਚਲੇ ਗਏ ਜੀ, ਚਲੋ ਜੀ ਗੱਤਕਾ ਭਾਈ ਸੁਖਦੇਵ ਸਿੰਘ ਉਹਨਾਂ ਨੇ ਕਰਾਇਆ ਇੱਥੇ, ਚੰਗੀ ਗੱਲ ਆ, ਪਰ ਇਹ ਨਹੀਂ ਵੀ ਆਪਾਂ ਦੇਖ ਦੂਖ ਕੇ ਚਲੇ ਗਏ ਘਰੇ। ਨਹੀਂ ਜੀ ਨਹੀਂ, ਇਹ ਆਪਣੇ ਬੱਚਿਆਂ ਨੂੰ ਸਿਖਾਈਏ ਆਪਣਾ। ਜ਼ਰੂਰੀ ਅੱਜ ਦਾ ਸਮਾਂ ਜਿਹੋ ਜਿਹਾ ਦੇਖ ਰਹੇ ਆਪਾਂ, ਅੱਜ ਉਹ ਹਾਲਾਤ ਨੇ ਪੰਜਾਬ ਦੇ, ਕਿਤੇ ਕਿਸੇ ਸਰਦਾਰ ਦੀ ਦਾੜ੍ਹੀ ਪੱਟਤੀ, ਕਿਸੇ ਸਰਦਾਰ ਦੀ ਪੱਗ ਲਾਹਤੀ, ਕਿਸੇ ਸਰਦਾਰ ਨੂੰ ਆਹ ਕਰਤਾ। ਜੇ ਗੱਤਕੇ ਦੇ ਤੁਹਾਡੇ ਕੋਲ ਗੁਣ ਹੋਣਗੇ ਤਾਂ ਤੁਸੀਂ ਪੰਜ ਚਾਰ ਨੂੰ ਤਾਂ ਨੇੜੇ ਲੱਗਣ ਨਹੀਂ ਦੇ ਸਕਦੇ। ਜੇ ਤੁਹਾਡੇ ਕੋਲ ਤੇਗ ਹੈ, ਜੇ ਧਨੀ ਹੈ ਤੇਗ, ਤੁਸੀਂ ਜੇ ਵਿੱਦਿਆ ਸਿੱਖੀ ਹੋਈ ਆ, ਨਹੀਂ ਫਿਰ ਤੇ ਤੁਹਾਡੇ ਸਾਹਮਣੇ ਹੀ ਆ ਜੋ ਭਈਏ ਕਰਦੇ ਆ, ਹਾਲਾਤ ਆ ਸਾਡੇ। ਸੋ ਜ਼ਰੂਰੀ ਆ। ਇੱਕ ਬੇਨਤੀ ਹੋਰ ਕੁਦਰਤੀ ਚੇਤੇ ਆਈ, ਸਾਡੇ ਕੌਮ ਦੇ ਮਹਾਨ ਹੀਰਾ, ਮਹਾਨ ਯੋਧਾ ਭਾਈ ਜਗਤਾਰ ਸਿੰਘ ਜੀ ਹਵਾਰਾ, ਜਿਹਦੀ ਮਾਤਾ ਸੰਗਤ ਜੀ ਘਰੇ ਪਈ ਆ, ਬਹੁਤ ਬਿਮਾਰ ਆ। ਮੇਰੀ ਬੇਨਤੀ ਆ ਸਿੱਖੋ, ਉਹ ਕੌਮ ਦੇ ਹੀਰੇ ਨੇ, ਉਸ ਕੌਮ ਦੇ ਹੀਰੇ ਨੇ ਸਾਡੇ ਲਈ ਕੁਰਬਾਨੀ ਦਿੱਤੀ ਆ ਸਾਡੇ ਧੀਆਂ ਪੁੱਤਾਂ ਖਾਤਰ। ਅੱਜ ਸਾਡਾ ਫਰਜ਼ ਬਣਦਾ ਉਸ ਮਾਂ ਨੂੰ ਜਾ ਕੇ ਮਿਲਣ ਦਾ। ਜੇ ਅਸੀਂ ਜਗਤਾਰ ਸਿੰਘ ਹਵਾਰੇ ਤੱਕ ਪਹੁੰਚ ਨਹੀਂ ਕਰ ਸਕਦੇ, ਨਹੀਂ ਮਿਲ ਸਕਦੇ ਉਹਨੂੰ, ਕਮ ਸੇ ਕਮ ਉਸ ਮਾਂ ਨਾਲ ਜਾ ਕੇ ਖੜ ਕੇ ਤਾਂ ਸਕਦੇ ਆ, ਜਾ ਤਾਂ ਸਕਦੇ ਆ ਉੱਥੇ। ਪਰ ਖਿਮਾ ਕਰਨਾ, ਗਿਲਾ ਨਹੀਂ ਮਨਾਉਣਾ, ਮੈਂ ਕਿਸੇ ਨੂੰ ਲਾ ਕੇ ਨਹੀਂ ਕਹਿੰਦਾ। ਬੜੇ ਬੜੇ ਕਹਿੰਦੇ ਆ ਰਾਜਪੁਰੇ ਇਕੱਠ ਐਡਾ ਕਰ ਦਿੱਤਾ, ਫਲਾਣੇ ਜਗ੍ਹਾ ਇਕੱਠ ਅਸੀਂ ਐਡਾ ਕਰ ਦਿੱਤਾ, ਐਡੇ ਐਡੇ ਤੁਹਾਡੇ ਦੀਵਾਨ ਲੱਗਦੇ ਆ, ਤੇ ਜਗਤਾਰ ਸਿੰਘ ਹਵਾਰੇ ਦੀ ਮਾਂ ਬਾਰੇ ਬੋਲ ਦੋ ਤੁਹਾਡੀ ਜ਼ਬਾਨ ਤੋਂ ਨਿਕਲੇ ਨਹੀਂ, ਆਪਣੀ ਮਾਂ ਨੂੰ ਤੁਸੀਂ ਪਿੱਟ ਪਿੱਟ ਮਰ ਗਏ। ਆਪਣੀ ਮਾਂ ਦੇ ਬਾਰੇ ਤੁਸੀਂ ਰੋਂਦੇ ਸੀ, ਆਪਣੀ ਮਾਂ ਦੀਆਂ ਵਰਸੀਆਂ ਮਨਾਉਂਦੇ ਹੋ ਆ ਸਾਡੇ ਪ੍ਰਚਾਰਕ ਲਾਣਾ। ਤੇ ਉਹ ਮਾਂ, ਉਹ ਮਾਂ ਨਹੀਂ, ਉਹ ਯੋਧੇ ਦੀ ਮਾਂ ਨਹੀਂ ਕਿਤੇ, ਉਹਦੇ ਬਾਰੇ ਕੋਈ ਪ੍ਰਚਾਰ ਨਹੀਂ ਕਿਸੇ ਦਾ, ਕੋਈ ਧਿਆਨ ਨਹੀਂ ਕਿਸੇ ਦਾ। ਮੇਰੀ ਬੇਨਤੀ ਸੀ ਇਹ। ਫਿਰ ਤੋਂ ਮੈਂ ਸਮੂਹ ਚਹਿਲਾ ਪਿੰਡ ਦੀ ਪੰਚਾਇਤ ਦਾ ਤੇ ਨਾਲ ਇੱਥੇ ਦੇ ਸਾਧ ਸੰਗਤ ਜੀ ਦੇ ਪ੍ਰਬੰਧਕ ਵੀਰ, ਜਿੰਨੇ ਵੀ ਗੁਰੂ ਪਿਆਰੇ ਇੱਥੇ ਆਏ ਆ, ਜਿੱਥੋਂ ਜਿੱਥੋਂ ਵੀ ਖੇਡਾਂ ਖੇਡਾਂ ਦੀਆਂ ਟੀਮਾਂ ਆਈਆਂ, ਉਹਨਾਂ ਦੇ ਕੋਚ ਸਾਹਿਬਾਨ ਜਿਹੜੇ ਸਿਖਾ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੱਥ ਜੋੜ ਕੇ ਕਰਦਾ। ਮੇਰੇ ਸਾਰੇ ਦੂਰ ਦਰਾਡੇ ਤੋਂ ਆਏ ਬੈਠੇ ਆ, ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।